ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਾਈ, ਅਸੀਂ ਨਾ ਦਸ ਰੁਪਏ ਖਰਾਬ ਹੁੰਦੇ ਨੂੰ, ਸਾਨੂੰ ਤੇ ਖਰਾਬ ਕਰਨ ਦਾ ਬੰਦੇ ਇਹਦੇ ਬੋਰਡ ਦੀ ਰਿਪੋਰਟ ਰਿਪੋਰਟ ਨੂੰ ਚੈਲੰਜ ਕਰਦਾ ਵੀ ਇਹ ਗੱਲ ਗਲਤ ਹੈ। ਡਾਕਟਰ ਸਾਹਿਬ,
ਡਾਕਟਰ ਸਾਹਿਬ, ਅਜੇ ਨਾ ਜਾਓ, ਇੱਕ ਕੰਮ
ਕੋਈ ਆਪਣੀ ਕਾਰਵਾਈ।
ਹਾਂਜੀ ਹਾਂਜੀ ਹਾਂਜੀ।
ਪਲੀਜ਼, ਅਸੀਂ ਮਿਲਾਂਗੇ ਦੋ ਮਿੰਟ। ਮੀਡੀਆ ਮੀਡੀਆ ਵੀ। ਮੇਰਾ ਨਾਮ ਲਖਵਿੰਦਰ ਸਿੰਘ ਜੀ, ਸਨ of Sardar Amar Singh, ਦੋ ਸੌ ਬਾਨਵੇਂ ਏ ਨਿਊ ਯਾਰ ਨਗਰ ਤੋਂ ਆ, ਮੈਂ AMRITSAR ਤੋਂ ਹਾਂ ਜੀ।
ਅੱਜ ਸਿਵਲ ਸਰਜਨ ਦੇ ਬਾਹਰ ਖਲੋਤੇ ਹੋ, ਕੀ ਕਰ
ਸਿਵਲ ਸਰਜਨ ਨੇ ਖਿਲਾਰਿਆ ਜੀ ਸਾਨੂੰ ਇਸ ਤਰ੍ਹਾਂ ਵਾ ਵੀ ਮੇਰੀ ਭੈਣ ਦੀ ਡੈਥ ਹੋ ਗਈ ਸੀ ਅੱਜ ਤੋਂ ਇੱਕ ਸਾਲ ਪਹਿਲਾਂ ਗੁਰੂ ਨਾਨਕ ਮਿਸ਼ਨ ਹਸਪਤਾਲ ਮਹਿਤਾ ਰੋਡ ਦੇ। ਉਹਦੀ ਗੁਰਦਿਆਂ ਦੀ ਪੱਥਰੀ ਤੋਂ ਪੀੜਤ ਸੀਗੀ। ਇਹਨਾਂ ਡਾਕਟਰਾਂ ਨੇ ਲਈ ਲਾਪਰਵਾਹੀ ਦੇ ਨਾਲ, ਉਹ ਪਚੱਤਰ ਈਅਰ ਓਲਡ ਸੀਗੀ, ਸਰੀਰਕ ਪੱਖੋਂ ਬਹੁਤ ਕਮਜ਼ੋਰ ਸੀਗੀ ਉਹ, ਉਹਦਾ ਆਪਰੇਸ਼ਨ ਬਣਦਾ ਹੀ ਨਹੀਂ। ਇਹਨਾਂ ਨੇ ਕਿਸੇ ਫੈਮਿਲੀ ਮੈਂਬਰ ਦੇ ਦਸਤਖਤ ਨਹੀਂ ਕਰਾਏ ਫਾਈਲ ਤੇ, ਇੱਕ ਆਪਣੀ ਇੰਪਲਾਈ ਦੇ ਸਾਈਨ ਕਰਾ ਕੇ ਤੇ ਇਹਨਾਂ ਨੇ ਮੇਰੀ ਭੈਣ ਦਾ ਆਪਰੇਸ਼ਨ ਕਰਤਾ ਤੇ ਤੀਜੇ ਦਿਨ ਉਹਦੀ ਨਾ ਉੱਥੇ ਹਸਪੀਟਲ ਦੇ ਦੌਰਾਨ ਹੀ ਡੈਥ ਹੋ ਗਈ। ਅਸੀਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਰਹੇ ਵੀ ਸਾਨੂੰ ਕਿਸੇ ਬਾਹਰੋਂ ਕੁਆਲੀਫਾਈਡ ਡਾਕਟਰ ਨੂੰ ਸੱਦ ਕੇ ਵਿਖਾ ਦਿਓ। ਇਹਨਾਂ ਨੇ ਕਿਸੇ ਨੂੰ ਨਹੀਂ ਸੱਦਿਆ। ਆ ਰਹੇ ਡਾਕਟਰ ਆਪ, ਜਿਹੜਾ ਡਾਕਟਰ ਅਮਰਜੀਤ ਸਿੰਘ ਜਿਹੜਾ ਹਸਪੀਟਲ ਚਲਾ ਰਿਹਾ ਵਾ, ਇਹ ਆਰਐਮਪੀ ਵੀ ਨਹੀਂ ਹੈਗਾ। ਘਰ ਦੀ ਦੀ ਜਿਹੜੀ ਉਹ ਟ੍ਰੇਨਡ ਦਾਈ ਆ, ਇਹੋ ਹੀ ਉਹਨੂੰ ਇੰਜੈਕਸ਼ਨ ਲਾਉਂਦੇ ਰਹੇ ਆ, ਇਹੋ ਹੀ ਉਹਨੂੰ ਕਦੀ ਕੁਛ ਕਰਦੇ ਰਹੇ ਆ। ਜਦੋਂ ਡੈਥ ਹੋਈ ਆ, ਉਹਦੇ ਬਾਅਦ ਡਾਕਟਰਾਂ ਦੇ ਬੋਰਡ ਨੇ ਉਹਦਾ ਕੀਤਾ ਵਾ ਮੁੜ ਕੇ ਪੋਸਟਮਾਰਟਮ। ਉਹਦੇ ਬਾਅਦ ਨਾਲ ਹੀ ਮੈਂ ਇਨਕੁਆਰੀ ਪਾਤੀ ਆ। ਅੱਜ ਇਨਕੁਆਰੀ ਚੱਲਦੇ ਨੂੰ ਇੱਕ ਸਾਲ ਹੋ ਗਿਆ ਇੱਥੇ। ਸਾਲ ਤੋਂ ਬਾਅਦ ਹੁਣ ਡਾਕਟਰਾਂ ਦੇ ਬੋਰਡ ਵੱਲੋਂ ਉਹਦੀ ਰਿਪੋਰਟ ਉੱਨੀ ਤਰੀਕ ਦੀ ਤਿਆਰ ਕੀਤੀ ਆ। ਇਹ ਮੈਡਮ ਨੂੰ ਅਸੀਂ ਘੱਟੋ ਘੱਟ ਪੰਜ ਸੱਤ ਵਾਰੀ ਮਿਲ ਚੁੱਕੇ ਸਿਵਲ ਸਰਜਨ ਨੂੰ। ਇਹ ਕੀਤੀ ਹੋਈ ਰਿਪੋਰਟ ਤੇ ਦਸਤਖਤ ਨਹੀਂ ਕਰ ਰਹੇ, ਟਾਲ ਮਟੋ ਟਾਲ।
ਕਾਰਨ ਕੀ?
ਇਹਨਾਂ ਨੂੰ ਪਤਾ ਹੋਊ, ਮੈਂ ਤੇ ਦੋਸ਼ ਲਾਉਣਾ ਵੀ ਇਹਨਾਂ ਨੇ ਜਾਂ ਕੋਈ ਪੋਲੀਟੀਕਲ ਪ੍ਰੈਸ਼ਰ ਆ ਜਾਂ ਇਹਨਾਂ ਨੇ ਕੋਈ ਹੋ ਸਕਦਾ ਉਹਨਾਂ ਦੇ ਨਾਲ ਸੈਟਲਮੈਂਟ ਕੀਤੀ ਹੋਵੇ।
ਸਰ, ਕਾਰਨ ਕੀ ਸਮਝਦੇ? ਕਿਉਂਕਿ ਹਸਪੀਟਲ ਦਾ ਰੂਲ ਹੁੰਦਾ ਕਿੰਨਾ ਚਿਰ ਘਰ ਦਾ ਕੋਈ ਸਾਈਨ ਨਹੀਂ ਕਰੇਗਾ, ਓਨਾ ਚਿਰ ਨਹੀਂ ਹੋਏਗਾ।
ਇਹ ਉਹਨਾਂ ਨੂੰ ਉਹ- ਇਹੋ ਤਾਂ ਮੈਂ ਕਹਿੰਦੇ ਰਿਟਨ ਮੰਨ ਕੇ ਗਏ ਇੱਥੇ, ਰਿਟਨ ਲਿਖ ਕੇ ਦੇ ਕੇ ਗਏ ਵੀ ਸਾਡੀ ਇੰਪਲਾਈ ਸੀ ਤੇ ਉਹਦੇ ਅਸੀਂ ਦਸਤਖਤ ਕਰਾ ਲਏ, ਹੁਣ ਸਾਡੇ ਕੋਲ ਨੌਕਰੀ ਛੱਡ ਗਈ ਆ।
ਹੂੰ। ਅੱਛਾ ਜੀ।
ਉਹ ਸਾਰੇ ਪੱਖ ਮੇਰੇ ਹੱਕ 'ਚ ਨੇ A to Z।
ਹੂੰ।
ਉਹਦੇ ਬਾਅਦ ਇਹਨਾਂ ਨੇ ਹੁਣ ਜਿਹੜੀ ਗੱਲ ਅੜੀ, ਜਦੋਂ ਡਾਕਟਰਾਂ ਦੇ ਬੋਰਡ ਨੇ ਰਿਪੋਰਟ ਬਣਾਤੀ ਆ, ਇਹ ਮੈਡਮ ਕਿਉਂ ਸਾਨੂੰ ਖਰਾਬ ਕਰਨ? ਅੱਜ ਪੰਜ ਦਿਨ ਹੋ ਗਏ ਸਾਨੂੰ, ਕਦੀ ਸਵੇਰੇ ਆ ਜਾਓ, ਕਦੀ ਸ਼ਾਮੀ ਆ ਜਾਓ, ਕਦੀ ਸਵੇਰੇ ਆ ਜਾਓ, ਕਦੀ ਸ਼ਾਮੀ ਆ ਜਾਓ।
ਮਜਬੂਰਨ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ।
ਅੱਜ ਮਜਬੂਰਨ ਧਰਨਾ। ਔਰ ਮੈਂ ਇੱਕ ਹੋਰ ਗੱਲ ਕਹਿਣ ਲੱਗਾ, ਜੇ ਮੈਨੂੰ ਲੋੜ ਪਈ ਤੇ ਮੈਂ ਹਾਈ ਕੋਰਟ ਤੱਕ ਵੀ ਜਾਊਂਗਾ ਔਰ ਇਸ ਮੈਡਮ ਨੂੰ ਧਿਰ ਬਣਾਊਂਗਾ, ਵਿੱਚ ਪਾਰਟੀ ਬਣਾਊਂਗਾ ਇਹਨਾਂ ਨੂੰ।
ਹੁਣ ਤੁਹਾਨੂੰ ਸਿਵਲ
ਇਹਨਾਂ ਦੇ ਖਿਲਾਫ ਮੈਂ ਹੈਲਥ ਸੈਕਟਰੀ ਨੂੰ, ਹੈਲਥ ਮਿਨਿਸਟਰ ਨੂੰ ਔਰ ਮੁੱਖ ਮੰਤਰੀ ਪੰਜਾਬ ਨੂੰ ਈਮੇਲ ਅੱਜ ਹੀ ਕਰੂੰਗਾ।
ਹੂੰ।
ਇਹ ਥੋੜਾ ਗੱਲ ਹੈ ਵੀ ਮੈਨੂੰ ਨਿਆਂ ਨਾ ਮਿਲੂ। ਇੱਕ ਮੇਰੀ ਭੈਣ ਦਾ ਕਤਲ ਹੋਇਆ, ਉਹ ਉਹ ਕਤਲ ਦੌਰਾਨ ਮੇਰੀ ਭੈਣ ਦੀ ਡੈਥ ਹੋਈ ਹੈ ਔਰ ਇਹ ਉਹਨਾਂ- ਇਹ ਦੋਸ਼ੀ ਪਾਰਟੀ ਦੀ ਮਦਦ ਕਰਨ ਦੇ ਆ। ਹੁਣ ਅਸੀਂ ਅੰਦਰ ਗਏ ਆ, ਸਾਨੂੰ ਇਹਨਾਂ ਨੇ ਕਿਹਾ ਵਾ ਵੀ ਅਸੀਂ ਦਸਤਖਤ ਕਰ ਦਿੰਦੇ ਆ ਜੀ ਹੁਣੇ ਹੀ, ਮੈਂ ਤੁਹਾਡਾ ਕੇਸ ਪੜ੍ਹਨ ਨਹੀਂ। ਅਸੀਂ ਕਹਿੰਦੇ ਆ ਵੀ ਅਸੀਂ ਬੈਠੇ ਬਾਹਰ, ਤੁਸੀਂ ਦਸਤਖਤ ਕਰਦੇ ਆ, ਪੰਜ ਮਿੰਟ ਲੱਗਣੇ, ਕਰ ਦਿਓ।
ਟਾਲ ਟਾਲ ਮਟੋਲ ਕਿਉਂ ਕਰ ਰਹੇ?
ਕਿਉਂ ਸਾਨੂੰ ਡਿਲੇ ਕਰਦੇ ਜੇ? ਟਾਲ ਮਟੋਲ ਇਹਨਾਂ ਨੂੰ ਪਤਾ ਹੋਊ, ਇਹਨਾਂ ਨੂੰ ਪੁੱਛੋ। ਤੁਸੀਂ ਪ੍ਰੈਸ ਵਾਲੇ ਹੋ, ਮੈਨੂੰ ਤੁਹਾਡੀ ਮੈਂ ਤੁਹਾਨੂੰ ਰਿਕੁਐਸਟ ਕੀਤੀ ਆ, ਮੈਂ ਤੁਹਾਨੂੰ ਆਪਣੀ ਗੱਲ ਦੱਸੀ, ਤੁਸੀਂ ਜਾ ਕੇ ਪੁੱਛੋ ਇਹਨਾਂ ਨੂੰ ਮੈਂ ਕਿਉਂ ਕਰ ਰਹੇ ਹੋ।
ਹੁਣ ਧਰਨਾ ਪ੍ਰਦਰਸ਼ਨ ਕਦੋਂ ਤੱਕ ਚੱਲੇਗਾ?
ਜਿੰਨਾ ਚਿਰ ਦਸਤਖਤ ਨਹੀਂ ਕਰਨਗੇ।
ਠੀਕ। ਬਾਹਰ ਰੋਸ ਪ੍ਰਦਰਸ਼ਨ ਕਰ ਰਹੇ, ਕੀ ਮੈਟਰ ਕੀ ਹੈ?
ਇਹਨਾਂ ਦੀ ਐਕਚੁਅਲੀ ਇੱਕ ਸਾਲ ਪੁਰਾਣੀ ਕੋਈ ਕੰਪਲੇਂਟ ਸੀਗੀ, ਜਿਹੜੀ ਕਿ ਮੇਰੇ ਇੱਥੇ ਜੁਆਇਨ ਕਰਨ ਤੋਂ ਵੀ ਪਹਿਲਾਂ ਦੀ ਸੀਗੀ। ਉਹਦੀ ਕੋਈ ਇਨਕੁਆਇਰੀ ਚੱਲ ਰਹੀ ਸੀ, ਉਹਦੀ ਰਿਪੋਰਟ ਮੰਗ ਰਹੇ ਸੀ। ਰਿਪੋਰਟ ਦੋ ਤਿੰਨ ਦਿਨ ਪਹਿਲਾਂ ਬਣੀ ਹੈ ਅਤੇ ਜਿਹਦੇ 'ਤੇ ਕਿ ਸਿਗਨੇਚਰਸ ਹੋਣੇ ਸੀ। ਬੋਰਡ ਨੇ ਦਿੱਤੀ ਹੈ ਰਿਪੋਰਟ। ਮੈਂ ਤੁਹਾਨੂੰ ਜਿਵੇਂ ਪਤਾ ਕਿ ਉੱਥੇ ਰਮਦਾਸ ਫਲੱਡਸ ਆਏ ਹੋਏ ਆ, ਉਹਦੇ ਕਰਕੇ ਉੱਥੇ ਜਾ ਰਹੀ ਸੀਗੀ। ਹੁਣ ਇਹਨਾਂ ਨੂੰ ਐਂ ਲੱਗ ਰਿਹਾ ਕਿ ਸਾਡੀ ਰਿਪੋਰਟ ਅੱਜ ਹੀ ਸਾਈਨ ਕਰਕੇ ਜਾਓ। ਮੈਂ ਸਵੇਰੇ ਮੈਂ ਇਹਨਾਂ ਨੂੰ ਇਹੀ ਸਮਝਾਇਆ ਕਿ ਸਵੇਰੇ ਮੈਂ ਸਾਢੇ ਚਾਰ ਵਜੇ ਉੱਥੇ ਗਈ ਸੀ, ਉੱਥੋਂ ਆ ਰਹੀ ਹਾਂ, ਥੋੜ੍ਹੀ ਵੇਟ ਕਰ ਲਓ, ਬਟ ਇਹ ਵੇਟ ਕਰਨ ਨੂੰ ਤਿਆਰ ਨਹੀਂ ਹੈ ਇਹਨਾਂ।